ਹੱਦ ਹੋ ਗਈ ਇਹਨਾਂ ਚੋਰਾਂ ਦੀ, ਹੁਣ ਤਾਂ ਇਹਨਾਂ ਚੋਰਾਂ ਨੂੰ ਕੋਈ ਡਰ ਹੀ ਨਹੀਂ ਰਿਹਾ। ਦੇਖੋ ਕਿਵੇਂ ਭਰੇ ਬਾਜ਼ਾਰ ਦੇ ਵਿੱਚੋਂ ਸਕੂਟੀ ਦੇ ਵਿੱਚ ਨਕਲੀ ਚਾਬੀ ਲਗਾ ਕੇ ਇਹ ਚੋਰ ਉੱਥੋਂ ਫਰਾਰ ਹੋ ਜਾਂਦਾ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਨੂੰ ਚੋਰਾਂ ਦੇ ਵੱਲੋਂ ਅੰਜਾਮ ਦਿੱਤਾ ਜਾ ਰਿਹਾ ਹੈ। ਕਈਆਂ ਦੇ ਘਰ ਦੇ ਵਿੱਚ ਤਾਲੇ ਤੋੜ ਕੇ ਉਹਨਾਂ ਦੇ ਘਰਦਿਆਂ ਤੇ ਹਮਲਾ ਕੀਤਾ ਜਾਂਦਾ ਹੈ, ਤਾਂ ਕਿਤੇ ਦੁਕਾਨ ਦੇ ਵਿੱਚੋਂ ਤਾਲੇ ਤੋੜ ਕੇ ਦੁਕਾਨ ਪੂਰੀ ਸਾਫ਼ ਕਰ ਜਾਂਦੇ ਨੇ। ਤਾਂ ਅਜਿਹਾ ਹੀ ਇੱਕ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਦਿਨ ਦੇ ਵਿੱਚ ਜਿਹੜਾ ਕਿ ਚੋਰ ਦਾ ਜਿਹੜੀ ਖੌਫ ਹੁੰਦਾ ਹੈ ਉਹ ਵੀ ਘਟ ਚੁੱਕਿਆ ਹੈ। ਤੇ ਹੁਣ ਬਟਾਲਾ ਦੇ ਵਿੱਚ ਸਵੇਰੇ ਤੜਕੇ 11 ਵਜੇ ਦੇ ਕਰੀਬ ਜਿਹੜੀ ਕਿ ICI bank ਦੇ ਬਾਹਰੋਂ ਸਫੇਦ ਰੰਗ ਦੀ ਇੱਕ Activa ਖੜੀ ਸੀ, ਤਾਂ ਉੱਥੋਂ ਭਰੇ ਬਾਜ਼ਾਰ ਦੇ ਵਿੱਚੋਂ ਇਹ ਚੋਰ ਜਿਹੜਾ ਕਿ ਆਂਦਾ ਹੈ, ਅਣਪਛਾਤਾ ਚੋਰ ਹੁੰਦਾ ਹੈ ਤੇ ਆ ਕੇ ਸਕੂਟੀ ਦੇ ਉੱਤੇ ਬੈਠ ਜਾਂਦਾ ਹੈ, ਇੱਧਰ ਉੱਧਰ ਦੇਖਦਾ ਹੈ ਤੇ ਉਸ ਤੋਂ ਬਾਅਦ ਉਸ ਦੇ ਵਿੱਚ ਚਾਬੀ ਲਗਾਉਂਦਾ ਹੈ। ਜੀ ਹਾਂ, ਨਕਲੀ ਚਾਬੀ ਲਗਾ ਕੇ ਸਕੂਟੀ ਨੂੰ ਚਲਾ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਵੀਡੀਓ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਚੋਰ ਪਹਿਲਾਂ ਤਾਂ ਆਉਂਦਾ ਹੈ ਤੇ ਬਾਅਦ ਵਿੱਚ ਸਕੂਟੀ ਦੇ ਉੱਤੇ ਬੈਠ ਕੇ ਚਾਬੀ ਲਗਾ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ, ਉਹਨਾਂ ਨੂੰ ਹੁਣ ਕਿਸੇ ਦਾ ਵੀ ਡਰ ਨਹੀਂ ਰਿਹਾ। ਦੱਸ ਦਈਏ ਕਿ ਬਟਾਲਾ ਦੀ ਇਹ ਖਬਰ ਹੈ, ਜਿੱਥੋਂ ਕਿ ਸਵੇਰੇ 11 ਵਜੇ ਦੇ ਕਰੀਬ ICICI bank ਦੇ ਬਾਹਰ ਸਫੇਦ ਰੰਗ ਦੀ Activa ਖੜੀ ਸੀ, ਜਿਹੜਾ ਕਿ ਚੋਰਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਹੈ। ਇਹ ਚੋਰ ਜਿਹੜਾ ਕਿ ਬੜੀ ਹੀ ਸਫਾਈ ਦੇ ਨਾਲ ਸਕੂਟੀ ਨੂੰ ਚੁੱਕ ਕੇ ਉੱਥੋਂ ਲੈ ਜਾਂਦਾ ਹੈ, ਨਕਲੀ ਚਾਬੀ ਸਕੂਟੀ ਦੇ ਵਿੱਚ ਲਗਾ ਕੇ ਉਹਨੂੰ ਚਲਾ ਕੇ ਉੱਥੋਂ ਫਰਾਰ ਹੋ ਜਾਂਦਾ ਹੈ, ਜਿਸ ਦੀ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ ਕਿ ਕਿਵੇਂ ਇਹ ਚੋਰ ਬਿਨਾਂ ਖੌਫ ਤੋਂ ਸਕੂਟੀ ਦੇ ਉੱਤੇ ਆ ਕੇ ਬੈਠ ਜਾਂਦਾ ਹੈ, ਜਿਵੇਂ ਇਸ ਦੀ ਆਪਣੀ ਹੀ ਸਕੂਟੀ ਹੋਵੇ। ਇੱਧਰ ਉੱਧਰ ਦੇਖਦਾ ਹੈ ਤੇ ਉਸ ਤੋਂ ਬਾਅਦ ਉਸ ਦੇ ਵਿੱਚ ਚਾਬੀ ਲਗਾਉਂਦਾ ਹੈ। ਜੀ ਹਾਂ, ਨਕਲੀ ਚਾਬੀ ਲਗਾ ਕੇ ਸਕੂਟੀ ਨੂੰ ਚਲਾ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਵੀਡੀਓ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਚੋਰ ਪਹਿਲਾਂ ਤਾਂ ਆਉਂਦਾ ਹੈ ਤੇ ਬਾਅਦ ਵਿੱਚ ਸਕੂਟੀ ਦੇ ਉੱਤੇ ਬੈਠ ਕੇ ਚਾਬੀ ਲਗਾ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ, ਉਹਨਾਂ ਨੂੰ ਹੁਣ ਕਿਸੇ ਦਾ ਵੀ ਡਰ ਨਹੀਂ ਰਿਹਾ। ਦੱਸ ਦਈਏ ਕਿ ਬਟਾਲਾ ਦੀ ਇਹ ਖਬਰ ਹੈ, ਜਿੱਥੋਂ ਕਿ ਸਵੇਰੇ 11 ਵਜੇ ਦੇ ਕਰੀਬ ICICI bank ਦੇ ਬਾਹਰ ਸਫੇਦ ਰੰਗ ਦੀ Activa ਖੜੀ ਸੀ, ਜਿਹੜਾ ਕਿ ਚੋਰਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਹੈ। ਇਹ ਚੋਰ ਜਿਹੜਾ ਕਿ ਬੜੀ ਹੀ ਸਫਾਈ ਦੇ ਨਾਲ ਸਕੂਟੀ ਨੂੰ ਚੁੱਕ ਕੇ ਉੱਥੋਂ ਲੈ ਜਾਂਦਾ ਹੈ, ਨਕਲੀ ਚਾਬੀ ਸਕੂਟੀ ਦੇ ਵਿੱਚ ਲਗਾ ਕੇ ਉਹਨੂੰ ਚਲਾ ਕੇ ਉੱਥੋਂ ਫਰਾਰ ਹੋ ਜਾਂਦਾ ਹੈ, ਜਿਸ ਦੀ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ ਕਿ ਕਿਵੇਂ ਇਹ ਚੋਰ ਬਿਨਾਂ ਖੌਫ ਤੋਂ ਸਕੂਟੀ ਦੇ ਉੱਤੇ ਆ ਕੇ ਬੈਠ ਜਾਂਦਾ ਹੈ, ਜਿਵੇਂ ਇਸ ਦੀ ਆਪਣੀ ਹੀ ਸਕੂਟੀ ਹੋਵੇ।